ਜਿਹੜੇ ਵੀਰ ਨੀਲੀ ਰਾਵੀ ਨਸਲ ਦੀਆਂ ਝੋਟੀਆਂ ਰੱਖਣ ਦੇ ਸ਼ੌਕੀਨ ਆ, ਉਹਨਾਂ ਵਾਸਤੇ ਦੋਸਤੋ ਨੀਲੀ ਦਾ ਨਗੀਨਾ ਲੈ ਕੇ ਆਏ ਆ ਟੇਢੇ ਕੱਟ ਦੇ ਵਿੱਚ। ਝੋਟੀ ਦੀ ਉਮਰ ਦੋਸਤੋ 2 ਸਾਲ ਤੋਂ ਪਲੱਸ ਆ, 2 ਸਾਲ, 2.25 ਸਾਲ ਆ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਆ, ਮਣਕਣੀ ਅੱਖ ਤੇ ਪ੍ਰੋਪਰ ਜਿਹੜਾ ਟੇਢਾ ਕੱਟ ਹੁੰਦਾ ਦੋਸਤੋ। ਬਾਡੀ ਢਾਂਚੇ ਵੱਲੋਂ ਦੋਸਤੋ ਕੱਟੀ ਬਿਲਕੁਲ ਸਾਫ ਸੁਥਰੀ, ਉੱਚੇ ਪਿੱਠ ਪੁੜੇ ਦੀ, ਚਾਰੇ ਪੈਰਾਂ ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ। ਦੰਦਾਂ ਤੋਂ ਦੋਸਤੋ ਖੀਰੀ ਹੈ, ਦੁੱਧ ਦੇ ਦੰਦ ਦਾ, ਜ਼ਬਾਨ ਜਿਹੜੀ ਗੁਲਾਬੀ ਹੋਊਗੀ। ਜੇ ਝੋਲੀ ਦੀ ਗੱਲ ਕਰਦੇ ਆ, ਵਿੱਥੀ ਦੇ ਉੱਪਰ ਥਣ ਤੇ ਢਿੱਲਾਪਣ ਜਿਹੜਾ ਝੋਲੀ ਦੇ ਵਿੱਚ ਤੁਸੀਂ ਦੇਖ ਸਕਦੇ ਆ। ਚੰਗੀ ਝੋਟੀ ਸਾਂਭੀ ਤਾਂ 14-15 ਲੀਟਰ ਦੁੱਧ ਦਊਗੀ ਦੋਸਤੋ। ਅੱਜ ਤੋਂ 3-4 ਦਿਨ ਪਹਿਲਾਂ ਜਿਹੜੀ ਇਹ ਝੋਟੀ ਹੀਟ 'ਚ ਵੀ ਰਹੀ ਆ, ਤਾਰਾਂ ਇਹ ਪਹਿਲੀ ਵਾਰ ਵਾਲੀਆਂ ਜਿਹੜੀ ਦੇ ਚੁੱਕੀ ਆ। ਬਾਕੀ ਜੇ ਕਿਸੇ ਵੀਰ ਨੇ ਆਪਦੀ ਮਨਪਸੰਦ ਦਾ ਟੀਕਾ ਲਵਾਉਣਾ ਹੋਵੇ ਜਾਂ ਮੀਟਿੰਗ ਕਰਾਉਣੀ ਹੋਵੇ, ਉਹ ਦੋਸਤੋ ਤੁਹਾਡੀ ਆਪਦੀ ਪਸੰਦ ਹੋਊਗੀ। ਤਾਂ ਕਰਕੇ ਜਿਹੜਾ ਹੀ ਟੀਕਾ ਨਹੀਂ ਲਵਾਇਆ, ਜਿਹੜੀ ਕੱਟੀ ਦੀ ਝੋਟੀ ਦੀ ਮੀਟਿੰਗ ਨਹੀਂ ਕਰਾਈ ਗਈ। ਬਾਕੀ ਦੋਸਤੋ ਤੋਰੇ ਤਾਰੇ ਦੀ ਝੋਟੀ ਬਿਲਕੁਲ ਸਾਫ ਸੁਥਰੀ ਆ। ਜੇ ਮੇਰਾ ਵੀਰ ਕੋਈ ਸ਼ੌਕੀਨ ਸਾਂਭਣ ਵਾਲਾ ਝੋਟੀ ਨੂੰ ਖਰੀਦਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਜੀ। ਧੰਨਵਾਦ ਜੀ।